ਇਹ ਉਹ ਖੂਹੀ ਆ ਜਿੱਥੋਂ ਕਿ ਬੇਬੇ ਨਾਨਕੀ ਜੀ ਆਪਣੇ ਹੱਥਾਂ ਨਾਲ ਪਾਣੀ ਭਰ ਕੇ।
ਇਹ ਜੋ ਤੁਸੀਂ
ਘਰ ਦੇਖ ਰਹੇ ਹੋ ਜੀ, ਇਹ ਕੋਈ ਆਮ ਘਰ ਨਹੀਂ ਹੈ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਅਤੇ ਭਾਈਆ ਜੈ ਰਾਮ ਜੀ ਦਾ ਘਰ ਤੁਸੀਂ ਦੇਖ ਰਹੇ ਹੋ, ਜਿਹੜਾ ਕਿ sultanpur lodhi ਦੀ ਧਰਤੀ 'ਤੇ ਸਥਿਤ ਹੈ ਅਤੇ ਇੱਥੇ ਗੁਰੂ ਨਾਨਕ ਦੇਵ ਜੀ ਬਹੁਤ ਸਮਾਂ ਰਹੇ ਹੋਏ ਨੇ। ਅਤੇ ਤੁਹਾਨੂੰ ਇਸ ਘਰ ਦਾ ਪੂਰਾ ਇਤਿਹਾਸ ਵੀ ਦੱਸਾਂਗੇ ਅਤੇ ਤੁਹਾਨੂੰ ਘਰ ਦੇ ਵਿੱਚ ਅੰਦਰ ਉਵੇਂ ਜੋ ਬੇਬੇ ਨਾਨਕੀ ਜੀ ਇੱਥੇ ਪਾਣੀ ਭਰਦੇ ਸੀ, ਉਹ ਖੂਹੀ ਦੇ ਦਰਸ਼ਨ ਵੀ ਕਰਵਾਵਾਂਗੇ। ਤਾਂ ਸੰਗਤਾਂ ਇੱਥੇ ਬਹੁਤ ਜ਼ਿਆਦਾ ਇਕੱਠ ਦੇ ਵਿੱਚ ਆਉਂਦੀਆਂ ਹਨ। ਤਾਂ ਇਹ ਦੋ ਮੰਜ਼ਲਾਂ ਦੇ ਹਿਸਾਬ ਨਾਲ ਘਰ ਜਿਹੜਾ ਕਿ ਬਣਿਆ ਹੋਇਆ ਜੀ। ਤਾਂ ਆਓ ਫਿਰ ਆਪਾਂ ਤੁਹਾਨੂੰ ਦੋਸਤੋ ਅੰਦਰ ਲੈ ਕੇ ਚੱਲਦੇ ਹਾਂ। ਦੇਖ ਸਕਦੇ ਹੋ ਜੀ ਅੰਦਰ ਇਸ ਤਰ੍ਹਾਂ ਘਰ ਦੀ ਜਿਹੜੀ ਕਿ ਦਿੱਖ ਆ, ਦੇਖ ਸਕਦੇ ਹੋ ਜੀ। ਤਾਂ ਬਹੁਤ ਆਨੰਦ ਆਊਗਾ ਤੁਹਾਨੂੰ ਜੀ, ਇਸ ਜਗ੍ਹਾ 'ਤੇ ਦਰਸ਼ਨ ਜ਼ਰੂਰ ਕਰਕੇ ਆਇਓ ਜੇਕਰ ਤੁਸੀਂ ਜਦੋਂ ਵੀ sultanpur lodhi ਜਾਓ। ਤਾਂ ਇਹ ਬੋਰਡ ਲੱਗਿਆ ਹੋਇਆ ਜੀ, ਚਾਹੇ ਤੁਸੀਂ ਸਕਰੀਨਸ਼ਾਟ ਲੈ ਕੇ ਇਸ ਦੇ ਇਤਿਹਾਸ ਪੜ੍ਹ ਸਕਦੇ ਹੋ। ਇਹ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਉਹ ਖੂਹੀ ਆ ਜਿੱਥੋਂ ਕਿ ਬੇਬੇ ਨਾਨਕੀ ਜੀ ਆਪਣੇ ਹੱਥਾਂ ਨਾਲ ਪਾਣੀ ਭਰ ਕੇ ਅਤੇ ਫੁਲਕੇ ਬਣਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਛਕਾਇਆ ਕਰਦੇ ਸੀ ਜੀ। ਤਾਂ ਦੇਖ ਸਕਦੇ ਹੋ ਜੀ, ਬਹੁਤ ਹੀ ਪਵਿੱਤਰ ਸਥਾਨ ਹੈ ਦੋਸਤੋ। ਗੁਰਦੁਆਰਾ ਹੱਟ ਸਾਹਿਬ ਜੀ ਦੇ ਬਿਲਕੁਲ ਇਹ ਨਜ਼ਦੀਕ ਹੈ ਜੀ। ਆਪਾਂ ਤੁਹਾਨੂੰ ਜੋ ਬੇਬੇ ਨਾਨਕੀ ਜੀ ਦਾ ਘਰ ਦਿਖਾ ਰਹੇ ਹਾਂ।
ਤੁਸੀਂ ਜਦੋਂ ਵੀ ਜਾਓ ਜੀ, ਇਸ ਖੂਹੀ 'ਤੇ ਲੱਗੇ ਹੋਏ ਨਲਕੇ ਤੋਂ ਜਲ ਜ਼ਰੂਰ ਛਕ ਕੇ ਆਇਓ। ਤਾਂ ਆਮ ਇੱਥੇ ਕੋਈ ਰੋਕ ਨਹੀਂ, ਕੁਝ ਨਹੀਂ ਜੀ, ਜਲ ਜ਼ਰੂਰ ਛਕ ਕੇ ਆਇਓ ਅਤੇ ਸਾਥ ਇੱਧਰ ਨਾਲ ਲੱਗਵੇਂ ਬਾਬਾ ਜੀ ਬੈਠੇ ਨੇ ਅਤੇ ਇਹਨਾਂ ਤੋਂ ਪ੍ਰਸ਼ਾਦ ਵੀ ਲੈ ਕੇ ਆਇਓ ਜੀ। ਤਾਂ ਉਹ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ ਘਰ ਦੇ ਵਿੱਚ। ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਤਾਂ ਇਸ ਤੋਂ ਹੁਣ ਆਪਾਂ ਤੁਹਾਨੂੰ ਅੱਗੇ ਅਜਾਇਬ ਘਰ ਬਣਿਆ ਹੋਇਆ, ਇਸ ਅਜਾਇਬ ਘਰ ਵਿੱਚ ਤੁਸੀਂ ਉੱਪਰ ਜ਼ਰੂਰ ਜਾਇਓ। ਇੱਥੇ ਤੁਹਾਨੂੰ ਹਰ ਇੱਕ sultanpur lodhi ਦੇ ਇਤਿਹਾਸ ਬਾਰੇ, ਆਪਣੇ ਸਿੱਖ ਧਰਮ ਦੇ ਇਤਿਹਾਸ ਬਾਰੇ ਹਰ ਇੱਕ ਬਰੀਕੀ ਦੇ ਨਾਲ ਫੋਟੋਆਂ ਸਹਿਤ ਅਤੇ ਇਤਿਹਾਸ ਲਿਖ ਕੇ ਦੱਸਿਆ ਗਿਆ ਜੀ। ਤਾਂ ਜਿੱਥੇ ਇਹ ਖੂਹੀ ਹੈ ਜੀ, ਨਲਕਾ ਲੱਗਿਆ ਹੋਇਆ, ਉੱਥੇ ਇਹ ਜਾਲੀ ਲੱਗੀ ਹੋਈ ਹੈ। ਤਾਂ ਇਹ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਹੈ ਦੋਸਤੋ ਕਿ ਜੋ ਆਪਾਂ ਤੁਹਾਨੂੰ ਇਹ ਘਰ ਦਿਖਾਇਆ ਹੈ ਨਾ, ਇਹ ਪੁਰਾਣਾ ਘਰ ਸੀਗਾ ਜਿਹੜਾ ਉਹ ਕਹਿੰਦੇ ਇਮਾਰਤ ਪੁਰਾਣੀ ਹੋਣ ਕਰਕੇ ਢਹਿਣ ਦਾ ਡਰ ਸੀ, ਤਾਂ ਇਹ ਜੋ ਬਾਅਦ ਵਿੱਚ ਕੁਝ ਸਮੇਂ ਬਾਅਦ ਤਿਆਰ ਕੀਤੀ ਹੋਈ ਹੈ ਜੀ। ਤਾਂ ਇਹ ਤਿਆਰ ਕਹਿੰਦੇ ਨਾਨਕ ਸ਼ਾਹੀ ਇੱਟ ਦੇ ਨਾਲ ਸਾਰੀ ਤਿਆਰ ਕੀਤੀ ਆ। ਤਾਂ ਇਹ ਜੀ ਇੱਧਰ ਫੋਟੋਆਂ ਦੇ ਸਮੇਤ ਸਾਰਾ ਇਤਿਹਾਸ ਹਰ ਇੱਕ ਗੁਰੂ ਦਾ, ਹਰ ਇੱਕ ਗੁਰਦੁਆਰੇ ਦਾ, sultanpur lodhi ਦੇ ਵਿੱਚ ਜੋ ਹੋਇਆ ਹੈ ਨਾ, ਜਿਹੜੇ ਗੁਰੂ ਜੀ ਗਏ ਸਨ ਉਹਨਾਂ ਦਾ ਇਤਿਹਾਸ ਇੱਥੇ ਲਿਖਤ ਦੇ ਵਿੱਚ ਫੋਟੋ ਸਹਿਤ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਇੱਕ ਅਜਾਇਬ ਘਰ ਦੇ ਵਿੱਚ ਰੱਖਿਆ ਹੋਇਆ ਸੰਭਾਲ ਕੇ ਜੀ। ਤਾਂ ਤੁਸੀਂ ਦਰਸ਼ਨ ਕਰਿਓ। waheguru ਜੀ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ।